ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਉਹ ਕਮੇਡੀ ਕਰਦੇ ਸੀਗੇ ਤਾਂ ਕੈਸਟ ਕੱਢੀ ਸੀ ਕੁਲਫੀ ਗਰਮਾ ਗਰਮ, ਤਾਂ ਉਸੇ ਤਰ੍ਹਾਂ ਹੀ ਬਾਈ ਜੀ ਨੇ ਵੀ ਸੰਗਰੂਰ ਦਾ ਨਾਮ ਰੋਸ਼ਨ ਕੀਤਾ। ਇਹਨਾਂ ਨੇ ਆਈਸਕ੍ਰੀਮ ਦੇ ਪਕੌੜੇ ਬਣਾਉਣੇ ਸ਼ੁਰੂ ਕੀਤੇ ਤੇ ਹੁਣ ਕਾਫੀ ਲੰਬੀਆਂ ਲੰਬੀਆਂ ਨੇ ਲਾਈਨਾਂ ਵੀ ਲੱਗੇ ਰਹਿੰਦੇ ਨੇ, ਆਰਡਰ ਵੀ ਕਾਫੀ ਹੁੰਦਾ। ਦੱਸ ਰਹੇ ਸੀ ਕਿ ਇੱਕ ਸੌ ਵੀਹ ਕੁ ਅਹ, ਪਕੌੜੇ ਬਣਾਉਂਦੇ ਨੇ ਇਹ। ਅਤੇ ਸਾਰਿਆਂ ਨਾਲੋਂ ਵੱਡੀ ਵੀਰੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਤੁਸੀਂ ਇੱਥੇ ਆ ਕੇ ਬਹਿ ਗਏ, ਇੱਕ ਵਾਰ ਚਾਹੇ ਇਹਨੂੰ ਚਾਰ ਪਕੌੜੇ ਆਰਡਰ ਕਰ ਦਿਓ, ਚਾਹੇ ਦੋ ਦਾ ਕਰ ਦਿਓ, ਦੂਜੀ ਵਾਰ ਤੁਸੀਂ ਇਹਨਾਂ ਨੂੰ ਆਰਡਰ ਕਰੋਗੇ ਤੁਹਾਨੂੰ ਪਕੌੜੇ ਨਹੀਂ ਦੇਣਗੇ, ਕਿਉਂਕਿ ਇੱਕ ਦੱਸਦੇ ਨੇ ਕਿ ਇਹਨਾਂ ਦੀ ਇੱਛਾ ਹੁੰਦੀ ਹੈ ਵੀ ਅਸੀਂ ਸਭ ਨੂੰ ਦੇ ਦਈਏ, ਵੀ ਜੇ ਤੁਸੀਂ ਸਾਡੇ ਤੋਂ ਧੱਕੇ ਨਾਲ ਜਾਂ ਕੋਈ ਫਰਮਾਇਸ਼ ਪਾ ਕੇ ਲੈਂਦੇ ਹੋ ਤਾਂ ਤੁਹਾਨੂੰ ਦੂਜੀ ਵਾਰ ਖਾਣ ਸਵਾਦ ਨਹੀਂ ਆਵੇਗਾ। ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਵੀਹ ਸਾਲ ਤੋਂ ਕੰਮ ਕਰ ਰਹੇ ਨੇ ਪਕੌੜਿਆਂ ਦਾ, ਜੋ ਆਈਸਕ੍ਰੀਮ ਦਾ ਹੈ। ਪੰਜਾਹ ਸਾਲ ਪੁਰਾਣੀ ਦੁਕਾਨ ਹੈ। ਇਹਨਾਂ ਦੇ ਫਾਦਰ ਸਾਹਿਬ ਵੀ ਨਾ ਇਹੀ ਕੰਮ ਕਰਦੇ ਨੇ ਪਕੌੜਿਆਂ ਦਾ, ਖਾਨਦਾਨੀ ਪੇਸ਼ਾ ਇਹਨਾਂ ਦਾ। ਤਾਂ ਸੰਗਰੂਰ ਸ਼ਹਿਰ ਦੇ ਲਈ ਬੜੀ ਫਖਰ ਦੀ ਅ, ਗੱਲ ਹੈ ਕਿ ਇੱਥੇ ਕੈਨੇਡਾ ਤੋਂ, ਅ, ਬਾਹਰਲੇ ਸਟੇਟਾਂ ਤੋਂ ਐਮਐਲਏ, ਡੀਸੀ ਸਾਰੇ ਇਹਨਾਂ ਕੋਲ ਪਕੌੜੇ ਖਾਣ ਆਉਂਦੇ ਨੇ ਤੇ ਅਸੀਂ ਵੀ ਅਕਸਰ ਆਉਂਦੇ ਰਹਿੰਦੇ ਹਾਂ ਤੇ ਬਹੁਤ ਸਵਾਦ ਬਣ ਬਣੇ।
ਧੰਨਵਾਦ, ਧੰਨਵਾਦ ਵੀਰ ਜੀ।